ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਹੀ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਅੱਜ ਆਪਣੇ ਕੋਲ ਵੀਰੇ ਇੱਕ ਟਰੈਕਟਰ ਦੀ ਹੁੱਕ ਆਈ ਹੈ, ਮੈਸੀ ਟਰੈਕਟਰ ਤੇ ਦੋ ਸਵਰਾਜ ਟਰੈਕਟਰ ਨੇ। ਬਹੁਤ ਹੀ ਵਧੀਆ ਵੀਰ ਜੀ ਸੰਦ ਤੇ ਆਪਣੇ ਕੋਲ ਅਸੈਸਰੀ ਆਈ ਹੈ ਤੇ ਇਹਨਾਂ ਬਾਰੇ ਕਰਦੇ ਗੱਲ ਵੀਰ ਜੀ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਜੀ ਮੈਸੀ ਇੱਕ ਹਜ਼ਾਰ ਪੈਂਤੀ ਡੀ I tractor ਹੈ ਜੀ, ਉੱਨੀ ਸੌ ਸਤਾਸੀ ਮਾਡਲ ਹੈ ਜੀ ਇਹਦਾ, ਇੱਕ ਲੱਖ ਤੀਹ ਹਜ਼ਾਰ ਰੁਪਈਆ ਪ੍ਰਾਈਜ਼ ਹੈ ਜੀ, ਜਲੰਧਰ ਏਰੀਆ ਜੀ। ਸੱਠ ਪਰਸੈਂਟ ਵੀਰ ਜੀ ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਤੇ ਇੰਜਨ ਗੇਅਰ ਟਰੈਕਟਰ ਦਾ ਸਾਰਾ ਕੰਮ ਹੋਇਆ ਹੋਇਆ ਜੀ, ਓਕੇ ਹਾਲਤ ਦੇ ਵਿੱਚ ਹੈ ਜੀ, ਚਾਲੂ ਕੰਡੀਸ਼ਨ 'ਚ ਹੈ ਟਰੈਕਟਰ। ਤੇ ਨੰਬਰ ਵੀ ਦਿੱਤਾ ਹੋਇਆ ਵੀਰ ਦਾ ਜੀ, ਇਕਿਆਸੀ ਚਾਰ ਸੌ ਸੱਠ ਨੜਿਨਵੇਂ ਚਾਰ ਨੜਿਨਵੇਂ ਵੀਰ ਦਾ ਨੰਬਰ ਹੈ ਜੀ, ਜਿਹਦੇ ਤੁਸੀਂ ਕਨੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ ਤੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈਗੀ ਟਰੈਕਟਰ 'ਚ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਕਿਸਾਨ ਭਰਾ ਵੀ ਇਸ ਟਰੈਕਟਰ ਮੰਡੀ ਦਾ ਫਾਇਦਾ ਚੁੱਕ ਸਕਣ ਤੇ ਸਾਡੇ ਚੈਨਲ ਨਾਲ ਜੁੜ ਸਕਣ ਜੀ, ਤੇ ਆਪਣਾ ਜੇ ਕੋਈ ਸੰਦ ਵਗੈਰਾ ਦਾ ਸੇਲ ਕਰ ਸਕਣ ਤੇ ਜੇਕਰ ਕੁਝ ਲੈਣਾ ਚਾਹੁੰਦੇ ਆ ਤਾਂ ਇੱਥੋਂ ਦੇਖ ਕੇ ਆਪਣਾ ਖਰੀਦ ਸਕਣ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ, ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਤੇ ਜਿਹੜੇ ਵੀਰ ਸ਼ੇਅਰ ਕਰਦੇ ਨੇ ਵੀਡੀਓ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ, ਇਹ ਹੁੱਕ ਦੀ ਵੀਡੀਓ ਹੈ ਜੀ, ਅਰਜਨ ਟਰੈਕਟਰ ਦੀ ਹੁੱਕ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਦੇ ਵਿੱਚ। ਤੇ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਪੂਰੀ ਹੁੱਕ ਹੈ ਇਹ ਜੀ ਅਰਜਨ ਟਰੈਕਟਰ ਦੀ, ਤੇ ਬਾਰਾਂ ਹਜ਼ਾਰ ਰੁਪਈਆ ਪ੍ਰਾਈਜ਼ ਹੈ ਜੀ ਇਹਦਾ। ਏਰੀਆ ਵੀਰ ਜੀ ਆਦਮਕੇ ਮਾਨਸਾ ਪੰਜਾਬ ਏਰੀਆ ਜੀ ਇਹਨਾਂ ਦਾ। ਨੱਬੇ ਦੋ ਸੌ ਪੈਂਤੀ ਤਰਵੰਜਾ ਨੱਬੇ ਦੋ ਸੌ ਪੈਂਤੀ ਚੌਂਤੀ ਪੂਰਾ ਤਿੰਨ ਸੌ ਇਹਨਾਂ ਦਾ ਨੰਬਰ ਹੈ ਜੀ। ਨੰਬਰ ਕਨਫਰਮ ਕਰ ਲਓ ਵੀਰ ਜੀ, ਸਕਰੀਨ 'ਤੇ ਵੀ ਆ ਰਿਹਾ ਜੀ। ਨੱਬੇ ਦੋ ਸੌ ਪੈਂਤੀ ਚੌਂਤੀ ਤੋਂ ਬਾਅਦ ਪੂਰਾ ਤਿੰਨ ਸੌ ਜੀ ਇਹਨਾਂ ਦਾ ਨੰਬਰ ਹੈ, ਜਿਹਦੇ ਉੱਤੇ ਤੁਸੀਂ ਕਾਲ ਕਰਕੇ ਹੁੱਕ ਖਰੀਦ ਸਕਦੇ ਹੋ ਜੀ। ਅਰਜਨ ਟਰੈਕਟਰ ਦੀ ਹੁੱਕ ਹੈ ਜੀ। ਜੇਕਰ ਤੁਸੀਂ ਵੀ ਕੋਈ ਆਪਣਾ ਸੰਦ, ਟਰੈਕਟਰ, ਟਰੋਲੀ ਜਾਂ ਹੋਰ ਖੇਤੀ ਦਾ ਕੋਈ ਵੀ ਸੰਦ ਸੇਲ ਕਰਨਾ ਚਾਹੁੰਦੇ ਹੋ ਜੀ, ਤਾਂ ਉਹਦੀਆਂ ਪੰਜ ਤੋਂ ਸੱਤ ਫੋਟੋਆਂ ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਜੀ, ਤੇ ਜਿਹੜੀ ਜਾਣਕਾਰੀ ਵੀਡੀਓ ਦੇ ਵਿੱਚ ਲਿਖੀ ਹੋਈ ਹੈ, ਜਿੱਦਾਂ ਕਿ ਟਰੈਕਟਰ ਕਿਹੜਾ ਜੀ, ਮਾਡਲ, ਪ੍ਰਾਈਜ਼, ਏਰੀਆ ਤੇ ਟਾਇਰ ਤੇ ਇੱਕ ਫੋਨ ਨੰਬਰ, ਇਹ ਸਭ ਕੁਝ ਲਿਖ ਕੇ ਤੁਸੀਂ ਮੇਰੇ WhatsApp number 'ਤੇ ਭੇਜ ਸਕਦੇ ਹੋ ਜੀ। ਮੇਰਾ WhatsApp number note ਕਰ ਲਓ ਵੀਰ ਜੀ ਸਾਰੇ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਜੀ ਮੇਰਾ WhatsApp number ਹੈ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਜਿਹਦੇ ਉੱਤੇ ਤੁਸੀਂ ਸੈਂਡ ਕਰ ਸਕਦੇ ਹੋ ਵੀਰ ਫੋਟੋ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ YouTube channel 'ਤੇ ਲਗਾ ਦਿਆਂਗੇ ਜੀ। ਅਤੇ ਸਭ ਕੁਛ ਫ੍ਰੀ ਦੇ ਵਿੱਚ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਖਰਚਾ ਤੁਹਾਡੇ ਤੋਂ ਲੈਤਾ ਨਹੀਂ ਜਾਂਦਾ ਜੀ। ਅਤੇ ਤੁਹਾਡਾ ਆਪਦਾ ਨੰਬਰ ਦਿੱਤਾ ਜਾਂਦਾ ਜੀ ਵੀਡੀਓ ਦੇ ਵਿੱਚ, ਅਤੇ ਕਿਸਾਨ ਵੀਰ ਤੁਹਾਡੇ ਨਾਲ ਹੀ ਗੱਲ ਕਰਕੇ ਸਿੱਧਾ ਟਰੈਕਟਰ ਖਰੀਦ ਸਕਦੇ ਨੇ। ਅਗਲਾ ਤੁਸੀਂ ਦੇਖ ਰਹੇ ਹੋ ਜੀ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਹੈ ਜੀ। ਕੰਡੀਸ਼ਨ ਦੇਖੋ ਜੀ, ਏ ਵਨ ਕੰਡੀਸ਼ਨ ਦਾ ਟਰੈਕਟਰ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਸਵਰਾਜ ਅੱਠ ਸੌ ਪਚਵੰਜਾ ਐਫ ਈ। ਪੰਜ ਲੱਖ ਤੇ ਪੰਦਰਾਂ ਹਜ਼ਾਰ ਵੀਰ ਨੇ ਦਾ ਪ੍ਰਾਈਸ ਮੰਗਿਆ ਜੀ। ਟਾਇਰ ਬਿਲਕੁਲ ਨਿਊ ਹੈ ਜੀ, ਚਾਰੇ ਟਾਇਰ ਨਿਊ ਪਏ ਨੇ ਜੀ।
ਰਤੀਆ ਏਰੀਆ ਵੀਰ ਜੀ ਇਹਨਾਂ ਦਾ। ਅਤੇ ਕਿਸਾਨ ਵੀਰ ਦਾ ਨੰਬਰ ਵੀ ਸਕਰੀਨ ਦੇ ਉੱਪਰ ਆ ਰਿਹਾ ਜੀ। ਨੰਬਰ ਇਹਨਾਂ ਦਾ ਹੈਗਾ ਜੀ ਸਤਾਨਵੇਂ ਦੋ ਸੌ ਨੜਿਨਵੇਂ ਪੰਜਾਹ ਛੇ ਸੌ ਤੀਹ ਇਹਨਾਂ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਡੀਲ ਕੰਪਲੀਟ ਕਰ ਸਕਦੇ ਹੋ ਜੀ। ਕਾਗਜ਼ ਵਗੈਰਾ ਸਭ ਕੁਛ ਓਕੇ ਨੇ ਜੀ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਹੀਂ ਹੈਗੀ ਜੀ ਇਹ। ਅਤੇ ਕਿਸਾਨ ਵੀਰ ਦੇ ਘਰੇ ਖੜ੍ਹਾ ਟਰੈਕਟਰ ਹੈ ਜੀ, ਚਾਲੂ ਹਾਲਤ ਹੈ, ਬਹੁਤ ਵਧੀਆ ਕੰਡੀਸ਼ਨ ਹੈ ਜੀ, ਕਿਸੇ ਵੀ ਚੀਜ਼ ਦਾ ਕੋਈ ਵੀ ਕੰਮ ਹੋਣ ਵਾਲਾ ਹੈ ਨਹੀਂ ਜੀ। ਹੁੱਡ ਛਤਰੀ ਲੱਗੇ ਹੋਏ ਨੇ ਜੀ। ਟਾਇਰ ਤੁਹਾਨੂੰ ਦੱਸਿਆ ਸੀਗਾ ਨਿਊ ਟਾਇਰ ਪਏ ਨੇ ਜੀ। ਅਤੇ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਅਤੇ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਜਿਹੜੇ ਵੀ ਵੀਰ ਇਹਨਾਂ ਟਰੈਕਟਰਾਂ ਲੈਣ ਨੂੰ ਇਹਨਾਂ ਵੀਰਾਂ ਨੂੰ ਫੋਨ ਕਰਦੇ ਨੇ ਜੀ, ਉਹਨਾਂ ਨੂੰ ਦੱਸਦੇ ਵੀ ਕਿ ਤੁਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਇਹਨਾਂ ਨੂੰ ਵੀਰਾਂ ਨੂੰ ਫੋਨ ਕਰਕੇ ਆਪਣੀ ਡੀਲ ਕੰਪਲੀਟ ਕਰਨੀ ਹੈ ਜੀ। ਅਤੇ ਇਹ ਐਡ ਚੜ੍ਹੀ ਹੈ ਜੀ ਪਹਿਲੇ ਮਹੀਨੇ ਦੀ ਅਠਾਰਾਂ ਤਰੀਕ ਦੋ ਹਜ਼ਾਰ ਉੱਨੀ ਨੂੰ ਜੀ, ਅਤੇ ਇੱਕ ਮਹੀਨੇ ਜੀ ਤੁਸੀਂ ਇਹਨਾਂ ਵੀਰਾਂ ਨੂੰ ਫੋਨ ਕਰਨਾ ਜੀ ਅਤੇ ਆਪਣੀ ਡੀਲ ਕੰਪਲੀਟ ਕਰਨੀ ਹੈ ਜੀ। ਅਤੇ ਅਗਲਾ ਟਰੈਕਟਰ ਵੀ ਹੈਗਾ ਵੀਰ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਸਤਾਰਾਂ ਸੌ ਘੰਟੇ ਚੱਲਿਆ ਵੀਰ ਓਨਲੀ, ਅਤੇ ਪੰਜ ਲੱਖ ਪ੍ਰਾਈਜ਼ ਹੈ ਵੀਰ। ਇਹ ਵੀ ਇਹ ਵੀ ਰਤੀਏ ਏਰੀਏ ਦੇ ਟਰੈਕਟਰ ਹੈ ਵੀਰ। ਇਹ ਦੋਨੇ ਟਰੈਕਟਰ ਇੱਕੋ ਵੀਰ ਕੋਲੇ ਨੇ, ਜਿਹੜਾ ਤੁਸੀਂ ਪਹਿਲਾਂ ਵਾਲਾ ਸਵਰਾਜ ਦੇਖਿਆ ਅਤੇ ਇਹ ਵੀ ਸਵਰਾਜ ਦੇਖਿਆ। ਅਤੇ ਸਤਾਰਾਂ ਸੌ ਘੰਟਾ ਓਨਲੀ ਚੱਲਿਆ ਜੀ, ਰਤੀਆ ਏਰੀਆ ਵੀਰ ਜੀ। ਸੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ, ਤੁਸੀਂ ਦੇਖ ਲਓ ਵੀਰ ਜੀ, ਸੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ। ਨੰਬਰ ਉਹੀ ਰਹੂਗਾ ਵੀਰ ਜੀ, ਸਤਾਨਵੇਂ ਦੋ ਸੌ ਨੜਿਨਵੇਂ ਪੰਜਾਹ ਛੇ ਸੌ ਤੀਹ। ਟਰੈਕਟਰਾਂ ਦੀ ਕੰਡੀਸ਼ਨ ਬਹੁਤ ਓਕੇ ਆ ਵੀਰ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ, ਕਾਗਜ਼ ਵਗੈਰਾ ਸਭ ਕੁਝ ਓਕੇ ਨੇ। ਅਤੇ ਰਤੀਏ ਹਰਿਆਣੇ ਦੇ ਟਰੈਕਟਰ ਨੇ ਵੀਰ ਇਹ, ਅਤੇ ਵੀਰ ਦਾ ਨੰਬਰ ਦਿੱਤਾ ਹੋਇਆ ਜਿੱਥੇ ਤੁਸੀਂ ਕਨੈਕਟ ਕਰਕੇ ਡੀਲ ਕਰ ਸਕਦੇ ਹੋ। ਅਤੇ ਅੱਜ ਦੀ ਵੀਡੀਓ ਸਿਰਫ ਇੰਨੇ ਜੀ। ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸਾਰੇ ਵੀਰ ਲਾਈਕ ਕਰਿਆ ਕਰਨ, ਸ਼ੇਅਰ ਕਰਿਆ ਕਰਨ। ਲਾਈਕ ਅਤੇ ਸ਼ੇਅਰ ਬਹੁਤ ਘੱਟ ਕਰ ਰਹੇ ਨੇ ਵੀਰ, ਅਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ। ਅਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦ ਤੁਹਾਡੇ ਨਾਲ ਫਿਰ ਮੁਲਾਕਾਤ ਹੋਊਗੀ ਜੀ। ਤਬ ਤੱਕ ਲਈ ਰੱਬ ਰਾਖਾ।